ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਦੇਖ ਰਹੇ ਹੋ PUNJABI CHARDIKLA CHANNEL ਤੇ ਫ੍ਰੀ ਬੱਸ ਸਫ਼ਰ ਨੂੰ ਲੈ ਕੇ ਵੱਡਾ ਜਿਹੜਾ ਐਲਾਨ ਹੋਇਆ, ਹੁਣ ਇਹਨਾਂ ਔਰਤਾਂ ਦਾ ਮੁਫਤ ਸਫ਼ਰ ਆ ਜਿਹੜਾ ਉਹ ਬੰਦ ਹੋ ਜਾਵੇਗਾ ਤੇ ਲੱਗੇਗਾ ਜੀ ਇਹਨਾਂ ਦਾ ਕਿਰਾਇਆ। ਇਹ ਗੱਲ ਦਾ ਜੇਕਰ ਤੁਸੀਂ ਖਿਆਲ ਨਾ ਰੱਖਿਆ ਤਾਂ ਤੁਹਾਨੂੰ ਸਫ਼ਰ ਆ ਜਿਹੜਾ ਉਹ ਮਹਿੰਗਾ ਪੈ ਸਕਦਾ। ਸੋ ਜਿਹੜਾ ਇਹ ਵੱਡਾ ਐਲਾਨ ਅੱਜ ਯਾਨੀ ਕਿ ਪੰਦਰਾਂ ਜੁਲਾਈ ਨੂੰ ਕਰ ਦਿੱਤਾ ਗਿਆ ਹੈ ਜੀ। ਪੂਰੇ ਪੰਜਾਬ ਦੇ ਵਿੱਚ ਜਿੰਨੀਆਂ ਵੀ ਸਰਕਾਰੀ ਬੱਸਾਂ ਚੱਲਦੀਆਂ ਨੇ, ਸੋ ਉਹਨਾਂ ਵੱਲੋਂ ਔਰਤਾਂ ਦੇ ਲਈ ਵੱਡਾ ਐਲਾਨ ਕਰ ਦਿੱਤਾ ਗਿਆ, ਜਿਹੜੀਆਂ ਕਿ ਮੁਫਤ ਬੱਸ ਸਫ਼ਰ ਕਰਦੀਆਂ ਨੇ, ਹੁਣ ਉਹਨਾਂ ਦਾ ਕਿਰਾਇਆ ਲੱਗੇਗਾ ਜੇਕਰ ਉਹਨਾਂ ਦੇ ਕੋਲ ਉਹਨਾਂ ਦਾ ਅਸਲੀ ਆਧਾਰ ਕਾਰਡ ਜਿਹੜਾ ਨਹੀਂ ਹੋਵੇਗਾ। ਹਾਂਜੀ, ਜਿਹੜੀ ਵੱਡੀ ਅਪਡੇਟ ਨਿਕਲ ਕੇ ਸਾਹਮਣੇ ਆ ਰਹੀ ਆ ਕਿ ਪੀ ਆਰ ਟੀ ਸੀ ਅਤੇ ਪੰਜਾਬ ਰੋਡਵੇਜ਼ ਦੇ ਬੱਸਾਂ ਵੱਲੋਂ, ਬੱਸਾਂ ਦੇ ਜਿੰਨੇ ਵੀ ਮੁਲਾਜ਼ਮ ਨੇ, ਮੁਲਾਜ਼ਮ ਜਥੇਬੰਦੀਆਂ ਵੱਲੋਂ ਜਿਹੜਾ ਇਹ ਵੱਡਾ ਐਲਾਨ ਕੀਤਾ ਗਿਆ। ਅਕਸਰ ਕੀ ਹੁੰਦਾ ਕਿ ਜਿਹੜੀਆਂ ਮਹਿਲਾਵਾਂ ਨੇ ਜਾਂ ਜਿਹੜੀਆਂ ਨੌਕਰੀ ਕਰਦੀਆਂ ਨੇ ਮਹਿਲਾਵਾਂ ਜਾਂ ਜਿਹੜੀਆਂ ਕੁੜੀਆਂ ਪੜ੍ਹਦੀਆਂ ਨੇ, ਉਹ ਕੀ ਕਰਦੀਆਂ ਸੀ, ਆਪਣਾ ਜਿਹੜਾ ਰੀਅਲ ਆਧਾਰ ਕਾਰਡ ਨਹੀਂ ਸੀ ਕੋਲ ਰੱਖਦੀਆਂ, ਆਪਣੇ ਫੋਨ ਵਿੱਚ ਆਧਾਰ ਕਾਰਡ ਦਿਖਾ ਦਿੰਦੀਆਂ ਸੀ ਜਾਂ ਆਪਣਾ ਆਧਾਰ ਨੰਬਰ ਬੋਲ ਕੇ ਦੱਸ ਦਿੰਦੇ ਸੀ ਅਤੇ ਕੰਡਕਟਰ ਜਿਹੜਾ ਸੀ ਟਿਕਟ ਕੱਟ ਦਿੰਦਾ ਸੀ। ਪਰ ਹੁਣ ਜਿਹੜਾ ਵੱਡਾ ਫੈਸਲਾ ਲਿਆ ਗਿਆ ਜੀ ਪੰਜਾਬ ਰੋਡਵੇਜ਼ ਅਤੇ ਪੀ ਆਰ ਟੀ ਸੀ ਦੇ ਮੁਲਾਜ਼ਮਾਂ ਵੱਲੋਂ ਕਿ ਜੇਕਰ ਤੁਹਾਡੇ ਕੋਲ ਤੁਹਾਡਾ ਅਸਲੀ ਆਧਾਰ ਕਾਰਡ ਨਹੀਂ ਹੈਗਾ, ਉਸ ਦੀ ਹਾਰਡ ਕਾਪੀ ਨਹੀਂ ਹੈਗੀ, ਤਾਂ ਤੁਹਾਨੂੰ ਜਿਹੜੀ ਆ ਟਿਕਟ ਪੂਰੀ ਦੇਣੀ ਪਵੇਗੀ। ਤੁਸੀਂ ਬੱਸ ਕੰਡਕਟਰ ਨਾਲ ਕੋਈ ਵੀ ਕਿੰਤੂ ਪਰੰਤੂ ਜਿਹੜਾ ਨਹੀਂ ਕਰ ਸਕਦੀਆਂ। ਜਿਹੜਾ ਇਹ ਵੱਡਾ ਫੈਸਲਾ ਲਿਆ ਗਿਆ ਹੈ ਜੀ। ਹੋਰ ਕੀ ਕੁਝ ਫੈਸਲੇ ਦੌਰਾਨ ਹੋਇਆ, ਆਪਾਂ ਪੂਰੀ ਜਾਣਕਾਰੀ ਜਿਹੜੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਪਰ ਨਿੱਕੀ ਜਿਹੀ ਗੁਜ਼ਾਰਿਸ਼ ਬੇਨਤੀ ਕਰਾਂਗੇ ਕਿ ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰੀ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ ਤਾਂ ਜਲਦੀ ਜਲਦੀ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗੇ ਘੰਟੀ ਵਾਲੇ ਬਟਨ ਨੂੰ ਦਬਾ ਕੇ ਉਹਨੂੰ ਆਲ ਤੇ ਪ੍ਰੈਸ ਕਰ ਲਓ। ਤਾਂ ਸਿੱਧਾ ਨੋਟੀਫਿਕੇਸ਼ਨ ਆਪਾਂ ਤੁਹਾਡੇ ਨਾਲ ਸਾਂਝਾ ਕਰ ਰਹੇ, ਇੱਥੇ ਤੁਸੀਂ ਪੜ੍ਹ ਸਕਦੇ ਹੋ। ਬੱਸਾਂ 'ਚ ਮੁਫਤ ਸਫ਼ਰ ਕਰਨ ਵਾਲੀਆਂ ਬੀਬੀਆਂ ਦੇ ਲਈ ਜਿਹੜੀ ਵੱਡੀ ਖਬਰ ਆ, ਤੇ ਜਿਹੜਾ ਇਹ ਵੱਡਾ ਫੈਸਲਾ ਲਿਆ ਗਿਆ ਅੱਜ ਪੰਦਰਾਂ ਜੁਲਾਈ ਨੂੰ, ਪੰਜਾਬ ਰੋਡਵੇਜ਼ ਦੀਆਂ ਬੱਸਾਂ ਵਿੱਚ ਮੁਫਤ ਯਾਤਰਾ ਕਰਨ ਲਈ ਹੁਣ ਔਰਤਾਂ ਲਈ ਆਧਾਰ ਕਾਰਡ ਦੀ ਜਿਹੜੀ ਹਾਰਡ ਕਾਪੀ ਰੱਖਣਾ ਜਿਹੜਾ ਲਾਜ਼ਮੀ ਕਰ ਦਿੱਤਾ ਗਿਆ। ਜੇਕਰ ਕਿਸੇ ਮਹਿਲਾ ਯਾਤਰੀ ਕੋਲ ਅਸਲ ਆਧਾਰ ਕਾਰਡ ਨਹੀਂ ਹੈਗਾ ਤਾਂ ਕੰਡਕਟਰ ਉਸ ਨੂੰ ਟਿਕਟ ਨਹੀਂ ਦੇਵੇਗਾ, ਸਗੋਂ ਟਿਕਟ ਦੇ ਪੈਸੇ ਲਵੇਗਾ। ਇਹ ਨਿਯਮ ਜਿਹੜਾ ਅੰਮ੍ਰਿਤਸਰ ਦੋ ਡਿਪੂ ਦੇ ਜਨਰਲ ਮੈਨੇਜਰ ਗੁਰਿੰਦਰਵੀਰ ਸਿੰਘ ਗਿੱਲ ਨੇ ਜਿਹੜਾ ਲਾਗੂ ਕੀਤਾ ਹੈ ਜੀ। ਸੋ ਇਸ ਦਾ ਉਦੇਸ਼ ਜਾਅਲੀ ਆਧਾਰ ਕਾਰਡ ਰਾਹੀਂ ਹੋਣ ਵਾਲੀ ਜਿਹੜੀ ਧੋਖਾਧੜੀ ਆ ਉਹਦੇ ਤੋਂ ਰੋਕਣਾ ਹੈ। ਸੋ ਅਕਸਰ ਕੀ ਹੁੰਦਾ, ਮੋਬਾਇਲ ਦੇ ਵਿੱਚ ਕਈ ਵਾਰੀ ਜਾਅਲੀ ਆਧਾਰ ਕਾਰਡ ਬਣਾ ਕੇ ਰੱਖਦੀਆਂ ਨੇ ਕੁੜੀਆਂ, ਠੀਕ ਆ ਜੀ। ਸੋ ਇਹਦੇ ਨਾਲ ਬਹੁਤ ਧੋਖਾਧੜੀ ਹੋ ਰਿਹਾ, ਜਿਹਦੇ ਨਾਲ ਬੱਸਾਂ ਦਾ ਜਿਹੜਾ ਕਾਫੀ ਜ਼ਿਆਦਾ ਨੁਕਸਾਨ ਹੋ ਰਿਹਾ, ਠੀਕ ਹੈ ਨਾ ਜੀ। ਸੋ ਅੱਗੇ ਆਪਾਂ ਪੜ੍ਹ ਲੈਂਦੇ ਹਾਂ ਜੀ, ਆਧਾਰ ਮੋਬਾਇਲ 'ਤੇ ਜਿਹੜਾ ਕੰਮ ਨਹੀਂ ਕਰੇਗਾ, ਸਿਰਫ ਹਾਰਡ ਕਾਪੀ ਕੰਮ ਕਰੇਗੀ। ਜਿਵੇਂ ਆਪਾਂ ਤੁਹਾਨੂੰ ਪਹਿਲਾਂ ਦੱਸਿਆ ਕਿ ਆਪਣੇ ਫੋਨ ਦੇ ਵਿੱਚ ਆਧਾਰ ਕਾਰਡ ਜਿਹੜਾ ਰੱਖਦੇ ਨੇ, ਸੋ ਹੁਣ ਨਹੀਂ ਚੱਲੇਗਾ। ਤੇ ਜੇਕਰ ਤੁਹਾਡਾ ਰੀਅਲ ਆਧਾਰ ਕਾਰਡ ਤੁਹਾਡੇ ਕੋਲ ਹੈਗਾ ਤਦ ਹੀ ਤੁਹਾਡੀ ਫ੍ਰੀ ਵਾਲੀ ਟਿਕਟ ਕੱਟੀ ਜਾਏਗੀ, ਨਹੀਂ ਤੁਹਾਨੂੰ ਜਿੱਥੇ ਤੁਸੀਂ ਜਾਣਾ ਉੱਥੇ ਤੱਕ ਦਾ ਕਿਰਾਇਆ ਜਿਹੜਾ ਦੇਣਾ ਪਵੇਗਾ। ਹੁਣ ਤੱਕ ਬੱਸਾਂ ਵਿੱਚ ਯਾਤਰਾ ਕਰਦੇ ਸਮੇਂ ਔਰਤਾਂ ਆਪਣੇ ਫੋਨ 'ਤੇ ਡਿਜੀਟਲ ਆਧਾਰ ਕਾਰਡ ਦਿਖਾ ਕੇ ਟਿਕਟਾਂ ਖਰੀਦਦੀਆਂ ਸਨ। ਕੰਡਕਟਰ ਐਪ ਵਿੱਚ ਉਸ ਆਧਾਰ ਨੰਬਰ ਨੂੰ ਦਰਜ ਕਰਦਾ ਸੀ ਅਤੇ ਰਿਪੋਰਟ ਵਿਭਾਗ ਨੂੰ ਭੇਜਦਾ ਸੀ, ਜਿੱਥੇ ਡੇਟਾ ਵਿਜੀਲੈਂਸ ਜਾਂਚ ਲਈ ਜਾਂਦਾ ਸੀ। ਪਰ ਕੁਝ ਸਮੇਂ ਤੋਂ ਜਾਅਲੀ ਆਧਾਰ ਕਾਰਡ ਲਗਾਤਾਰ ਸਾਹਮਣੇ ਆ ਰਹੇ ਸਨ। ਕਈ ਵਾਰ ਡਿਜੀਟਲ ਕਾਪੀਆਂ ਨਾਲ ਛੇੜਛਾੜ ਕਰਕੇ ਮੁਫਤ ਟਿਕਟਾਂ ਪ੍ਰਾਪਤ ਕੀਤੀਆਂ ਜਾਂਦੀਆਂ ਸਨ, ਜਿਸ ਕਾਰਨ ਰੋਡਵੇਜ਼ ਨੂੰ ਭਾਰੀ ਨੁਕਸਾਨ ਝੱਲਣਾ ਪੈਂਦਾ ਸੀ। ਇਸ ਤੋਂ ਬਾਅਦ ਇਹ ਫੈਸਲਾ ਲਿਆ ਗਿਆ ਕਿ ਹੁਣ ਹਾਰਡ ਕਾਪੀ ਦਿਖਾਉਣ 'ਤੇ ਹੀ ਮੁਫਤ ਟਿਕਟਾਂ ਜਿਹੜੀ ਨੇ ਉਹ ਦਿੱਤੀਆਂ ਜਾਣਗੀਆਂ। ਪਠਾਨਕੋਟ ਅੰਮ੍ਰਿਤਸਰ ਰੂਟ 'ਤੇ ਮਾਮਲਾ ਜਿਹੜਾ ਸਾਹਮਣੇ ਆਇਆ। ਇੱਕ ਤਾਜ਼ਾ ਘਟਨਾ ਨੇ ਇਸ ਨਵੀਂ ਪ੍ਰਣਾਲੀ ਦੇ ਪਿੱਛੇ ਪ੍ਰਸ਼ਾਸਨ ਨੂੰ ਵੀ ਸੁਚੇਤ ਕਰ ਦਿੱਤਾ ਹੈ। ਕੁਝ ਦਿਨ ਪਹਿਲਾਂ ਕੁਲਦੀਪ ਕੌਰ ਨਾਮ ਦੀ ਇੱਕ ਔਰਤ ਨੌਸ਼ਹਿਰਾ ਤੋਂ ਅੰਮ੍ਰਿਤਸਰ ਜਾ ਰਹੀ ਸੀ। ਜਿਵੇਂ ਹੀ ਉਹ ਬੱਸ ਵਿੱਚ ਚੜ੍ਹੇ ਤਾਂ ਉਸਨੇ ਆਪਣੇ ਫੋਨ 'ਤੇ ਆਪਣਾ ਆਧਾਰ ਕਾਰਡ ਦਿਖਾਇਆ ਤੇ ਮੁਫਤ ਟਿਕਟ ਮੰਗੀ, ਪਰ ਕੰਡਕਟਰ ਨੇ ਇਨਕਾਰ ਕਰ ਦਿੱਤਾ ਤੇ ਕਿਹਾ ਕਿ ਉਹ ਪੈਸੇ ਲੈਣ ਤੋਂ ਬਾਅਦ ਹੀ ਟਿਕਟ ਦੇਵੇਗਾ। ਔਰਤ ਨੇ ਵਿਰੋਧ ਕੀਤਾ, ਜਿਸ ਤੋਂ ਬਾਅਦ ਮਾਮਲਾ ਡਿਪੂ ਤੱਕ ਪਹੁੰਚ ਗਿਆ। ਜਨਰਲ ਮੈਨੇਜਰ ਨੇ ਤੁਰੰਤ ਕਾਰਵਾਈ ਕੀਤੀ ਅਤੇ ਸਾਰੇ ਕੰਡਕਟਰਾਂ ਨੂੰ ਸਖਤ ਹਦਾਇਤ ਜਾਰੀ ਕੀਤੀਆਂ ਕਿ ਹੁਣ ਤੋਂ ਸਿਰਫ ਉਹਨਾਂ ਔਰਤਾਂ ਨੂੰ ਮੁਫਤ ਯਾਤਰਾ ਦਿੱਤੀ ਜਾਵੇਗੀ ਜਿਨ੍ਹਾਂ ਕੋਲ ਆਧਾਰ ਦੀ ਹਾਰਡ ਕਾਪੀ ਹੋਵੇਗੀ। ਵਿਭਾਗ ਦੀ ਸਖਤੀ ਸਕੀਮ ਦਾ ਲਾਭ ਸਿਰਫ ਯੋਗ ਵਿਅਕਤੀਆਂ ਨੂੰ ਹੀ ਮਿਲੇਗਾ। ਜਨਰਲ ਮੈਨੇਜਰ ਗੁਰਿੰਦਰਵੀਰ ਸਿੰਘ ਗਿੱਲ ਨੇ ਕਿਹਾ ਕਿ ਅਸੀਂ ਚਾਹੁੰਦੇ ਹਾਂ ਕਿ ਹਰ ਯੋਗ ਔਰਤ ਨੂੰ ਸੂਬਾ ਸਰਕਾਰ ਦੀ ਯੋਜਨਾ ਦਾ ਲਾਭ ਮਿਲੇ, ਪਰ ਇਸ ਬਹਾਨੇ ਸਰਕਾਰੀ ਖਜ਼ਾਨੇ ਨੂੰ ਕੋਈ ਨੁਕਸਾਨ ਨਹੀਂ ਹੋਣਾ ਚਾਹੀਦਾ। ਉਹਨਾਂ ਕਿਹਾ ਕਿ ਹੁਣ ਹਰ ਔਰਤ ਨੂੰ ਯਾਤਰਾ ਕਰਦੇ ਸਮੇਂ ਆਪਣੇ ਪਰਸ ਵਿੱਚ ਅਸਲੀ ਆਧਾਰ ਕਾਰਡ ਰੱਖਣਾ ਚਾਹੀਦਾ ਹੈ, ਤਾਂ ਜੋ ਉਸ ਦੀ ਟਿਕਟ ਰੁਕੇ ਨਾ ਅਤੇ ਨਾ ਹੀ ਯਾਤਰਾ ਵਿੱਚ ਕੋਈ ਰੁਕਾਵਟ ਆਵੇ। ਮਹਿਲਾ ਯਾਤਰੀਆਂ ਲਈ ਜਿਹੜਾ ਸਿੱਧਾ ਸੁਨੇਹਾ, ਜੇਕਰ ਤੁਸੀਂ ਮੁਫਤ ਯਾਤਰਾ ਕਰਨਾ ਚਾਹੁੰਦੇ ਹੋ ਤਾਂ ਆਪਣੇ ਪਰਸ ਵਿੱਚ ਆਧਾਰ ਦੀ ਜਿਹੜੀ ਹਾਰਡ ਕਾਪੀ ਰੱਖੋ। ਸਿਰਫ ਮੋਬਾਇਲ 'ਤੇ ਆਧਾਰ ਦਿਖਾ ਕੇ ਤੁਹਾਨੂੰ ਟਿਕਟ ਆ ਜਿਹੜੀ ਉਹ ਨਹੀਂ ਮਿਲੇਗੀ। ਜੇਕਰ ਤੁਸੀਂ ਨਿਯਮਾਂ ਦੀ ਉਲੰਘਣਾ ਕਰਦੇ ਤਾਂ ਤੁਹਾਨੂੰ ਟਿਕਟ ਦੀ ਰਕਮ ਦਾ ਭੁਗਤਾਨ ਜਿਹੜਾ ਕਰਨਾ ਪਵੇਗਾ। ਜਿਹੜੇ ਹੁਕਮ ਨੇ ਅੰਮ੍ਰਿਤਸਰ ਦੋ ਡਿਪੂ ਸਮੇਤ ਹੋਰ ਡਿਪੂਆਂ 'ਤੇ ਵੀ ਲਾਗੂ ਹੋਣਗੇ। ਸੋ ਜਿਹੜਾ ਇਹ ਫੈਸਲਾ ਫਿਲਹਾਲ ਅੰਮ੍ਰਿਤਸਰ ਡਿਪੂ ਦੇ ਵਿੱਚ ਜਿਹੜਾ ਲਿਆ ਗਿਆ, ਪਰ ਆਉਣ ਵਾਲੇ ਦਿਨਾਂ ਦੇ ਵਿੱਚ ਪੂਰੇ ਪੰਜਾਬ ਦੇ ਵਿੱਚ ਜਿਹੜਾ ਇਹ ਫੈਸਲਾ, ਜਿਹੜਾ ਇਹ ਐਲਾਨ ਆ, ਲਾਗੂ ਹੋ ਜਾਵੇਗਾ। ਅਸੀਂ ਇਸ ਫੈਸਲੇ ਨੂੰ ਸਹੀ ਮੰਨਦੇ ਹਾਂ, ਕਿਉਂਕਿ ਇਸ ਨਾਲ ਧੋਖਾਧੜੀ ਮਾਮਲੇ ਬਚਣਗੇ। ਸੋ ਜਿਹੜੀਆਂ ਔਰਤਾਂ ਕੋਲ ਅਸਲੀ ਆਧਾਰ ਕਾਰਡ ਹੋਵੇਗਾ, ਉਸੇ ਨੂੰ ਟਿਕਟ ਮਿਲੇਗੀ ਅਤੇ ਜਿਹਦੇ ਕੋਲ ਆਧਾਰ ਕਾਰਡ ਨਹੀਂ ਹੋਵੇਗਾ, ਉਸ ਨੂੰ ਕਿਰਾਇਆ ਜਿਹੜਾ ਉਹ ਦੇਣਾ ਪਵੇਗਾ। ਤੁਹਾਡੀ ਇਸ ਸੰਬੰਧੀ ਕੀ ਰਾਏ, ਕੀ ਇਹ ਫੈਸਲਾ ਸਹੀ ਹੈ ਜਾਂ ਗਲਤ ਹੈ? ਤੁਸੀਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸੋ। ਸੋ ਔਰਤਾਂ ਦੇ ਲਈ ਇਹ ਵੱਡੀ ਖਬਰ ਆ। ਅਸੀਂ ਤੁਹਾਨੂੰ ਸੁਚੇਤ ਕਰਦੇ ਹਾਂ ਕਿ ਆਪਣਾ ਆਧਾਰ ਕਾਰਡ ਤੁਸੀਂ ਆਪਣੇ ਪਰਸ ਦੇ ਵਿੱਚ ਜਾਂਦੇ ਸਮੇਂ ਜ਼ਰੂਰ ਨਾਲ ਰੱਖੋ, ਤਾਂ ਕਿ ਤੁਹਾਨੂੰ ਤੁਹਾਡੇ ਸਫ਼ਰ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ, ਕਿਉਂਕਿ ਜੋ ਸਰਕਾਰ ਦੀਆਂ ਸਕੀਮਾਂ ਨੇ, ਸੋ ਜੋ ਸਰਕਾਰ ਵੱਲੋਂ ਸਕੀਮਾਂ ਚਲਾਈਆਂ ਗਈਆਂ ਨੇ, ਸੋ ਹਰ ਇੱਕ ਨੂੰ ਹੱਕ ਆ ਜੀ ਉਸ ਦਾ ਫਾਇਦਾ ਲੈਣ ਦਾ। ਸੋ ਉਸ ਦਾ ਫਾਇਦਾ ਜ਼ਰੂਰ ਲਓ, ਪਰ ਸਹੀ ਢੰਗ ਦੇ ਨਾਲ, ਗੈਰ ਕਾਨੂੰਨੀ ਤਰੀਕੇ ਨਾਲ ਉਹਨਾਂ ਦਾ ਫਾਇਦਾ ਨਾ ਲਓ। ਸੋ ਜਿਹੜਾ ਇਹ ਫੈਸਲਾ ਮੁਲਾਜ਼ਮਾਂ ਵੱਲੋਂ, ਸਰਕਾਰੀ ਬੱਸਾਂ ਦੇ ਮੁਲਾਜ਼ਮਾਂ ਵੱਲੋਂ ਲਿਆ ਗਿਆ ਸੀ, ਇਸ ਨੂੰ ਸਹੀ ਮੰਨਦੇ ਹਾਂ ਅਤੇ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਫੈਸਲਾ, ਇਹ ਐਲਾਨ ਪੂਰੇ ਪੰਜਾਬ ਭਰ ਦੇ ਡਿਪੂਆਂ ਦੇ ਵਿੱਚ ਜਿਹੜਾ ਇਹ ਲਾਗੂ ਹੋ ਜਾਵੇਗਾ। ਸੋ ਇਹ ਸੀ ਮੁਫਤ ਬੱਸ ਸਫ਼ਰ ਸੰਬੰਧੀ ਵੱਡੀ ਅਪਡੇਟ, ਵੱਡੀ ਜਾਣਕਾਰੀ। ਮਿਲਦੇ ਹਾਂ ਹੋਰ ਵੀਡੀਓ ਦੇ ਨਾਲ, ਉਦੋਂ ਤੱਕ ਬਣੇ ਰਹੋ ਸਾਡੇ ਨਾਲ। ਧੰਨਵਾਦ।